ਰਾਜ ਸਿੰਘ ਹਰਦਾਸਪੁਰਾ, ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਬਰਨਾਲਾ। ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਏਕਤਾ ਵੱਲੋਂ, ਧਨੇਰ ਗਰੁੱਪ ਵੱਲੋਂ ਜਿਹੜਾ ਅੱਜ ਧਰਨਾ ਦੇਣਾ ਤੇ ਮੰਗ ਪੱਤਰ ਦੇਣਾ, ਸਾਡੀਆਂ ਮੇਨ ਮੰਗਾਂ ਨੇ ਤਿੰਨ ਅੱਜ ਦੇ ਮੋਰਚੇ ਦੇ ਨਾਲ ਜੋੜ ਕੇ। ਜਿਹੜਾ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਅੱਗ ਲਾਉਣ ਤੇ ਰੋਕ ਲਾਈ ਸੀ, ਜਿਹੜੇ ਕਿਸਾਨਾਂ ਨੇ ਅੱਗ ਨਹੀਂ ਲਾਈ ਉਹਨਾਂ ਦੀ ਜਿਹੜੀ ਕਣਕ ਆ ਉਹਨੂੰ ਬਹੁਤ ਵੱਡਾ ਹਮਲਾ ਜਿਹੜਾ ਸੁੰਡੀ ਦਾ, ਸਰਕਾਰ ਦੀ ਕੋਈ ਉਧਰ ਨਿਗਾਹ ਨਹੀਂ ਜਾ ਰਹੀ, ਕੋਈ ਗਦਾਵਰੀ ਨਹੀਂ ਕਰਾ ਰਹੇ। ਇੱਕ ਤਾਂ ਸਾਡੀ ਮੇਨ ਮੰਗ ਆ ਵੀ ਉਹਦੀਆਂ ਗਦਾਵਰੀਆਂ ਕਰਾ ਕੇ ਜਿਹੜੇ ਕਿਸਾਨਾਂ ਨੇ ਕਣਕ ਵਾਹੀ ਆ ਜਾਂ ਜਿਹਨੂੰ ਸੁੰਡੀ ਦਾ ਨੁਕਸਾਨ ਆ ਉਹਦਾ ਮੁਆਵਜ਼ਾ ਦਿੱਤਾ ਜਾਵੇ। ਦੂਜਾ ਹੈਗਾ ਸਰਕਾਰ ਨੇ ਬਿਨਾਂ ਵਜ੍ਹਾ ਜਿਹੜੇ ਪਰਚੇ ਦਰਜ ਕੀਤੇ ਅੱਗ ਵਾਲੇ, ਉਹ ਵੀ ਅਸੀਂ ਇਹ ਮੰਗ ਕਰਾਂਗੇ ਵੀ ਸਰਕਾਰ ਨੂੰ ਉਹ ਰੱਦ ਕਰਨੇ ਚਾਹੀਦੇ ਆ, ਕਿਉਂਕਿ ਕਿਸਾਨਾਂ ਦਾ, ਛੋਟੇ ਕਿਸਾਨਾਂ ਦਾ ਇਦੋਂ ਬਿਨਾਂ ਵਸੇਬਾ ਨਹੀਂ ਹੈਗਾ। ਤੀਜਾ ਸਾਡਾ ਹੈਗਾ ਜਿਹੜਾ ਝੋਨਾ ਸਾਡਾ ਮੰਡੀਆਂ 'ਚ ਤੁਲਿਆ, ਅਸੀਂ ਤੁਲਿਆ ਨਹੀਂ ਕਹਾਂਗੇ ਕੀ ਸਿੱਟਿਆ ਕਹਾਂਗੇ, ਕਿਉਂਕਿ ਪੰਜਾਬ ਸਰਕਾਰ ਨੇ ਆਪਦੇ ਆਪ ਕਿਹਾ ਸੀ ਵੀ ਸੱਬੀ ਲਾਓ, ਸੱਬੀ ਲਾਇਆ ਅਸੀਂ, ਪਰ ਸਾਡਾ ਜਿਹੜਾ ਝੋਨਾ ਵੇਚਣ ਵੇਲੇ ਜਿੰਨੀ ਖੱਜਲ ਖੁਆਰੀ ਹੋਈ ਆ ਉਹਦੇ ਵਿੱਚ ਕਟੌਤੀ ਬਹੁਤ ਲੱਗ ਗਈ। ਕਿਸੇ ਤੋਂ 10 ਬੋਰੀਆਂ, ਕਿਸੇ ਤੋਂ 15 ਬੋਰੀਆਂ, ਕਿਸੇ ਤੋਂ 5 ਬੋਰੀਆਂ। ਅਸੀਂ DC ਨੂੰ ਇਹ ਬੇਨਤੀ ਕਰਕੇ ਜਾਣੀ ਅੱਜ ਮੰਗ ਪੱਤਰ ਰਾਹੀਂ ਵੀ ਉਹਦੀ ਇਨਕੁਆਰੀ ਹੋਣੀ ਚਾਹੀਦੀ ਆ। ਅਸੀਂ ਕਿਸਾਨਾਂ ਨੂੰ ਵੀ ਕਿਹਾ ਵੀ ਸਾਨੂੰ ਲਿਖ ਕੇ ਦਿਓ ਵੀ ਜਿਨ੍ਹਾਂ ਦੀਆਂ ਬੋਰੀਆਂ ਕੱਟੀਆਂ ਨੇ ਉਹ ਤੇ ਅਸੀਂ ਕੁਛ ਨਾ ਕੁਛ ਮੂਹਰੇ ਸਰਕਾਰ ਦੇ ਨਾਲ ਡਹਿੰਦੇ ਹੋਈਏ। ਇਹ ਸਾਡੀਆਂ ਮੇਨ ਤਿੰਨ ਮੰਗਾਂ ਨੇ। ਜਿਹੜਾ ਚੱਲਦਾ ਸੰਯੁਕਤ ਮੋਰਚੇ ਦੀ ਮੰਗ ਆ ਜਿਹੜੀ ਮਤਲਬ ਦਿੱਲੀ ਬੈਠੇ ਆ, ਉਹਨਾਂ ਦੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜੇ ਪ੍ਰੋਗਰਾਮ ਨੇ ਰਲ ਮਿਲ ਕੇ ਕਰਾਂਗੇ। ਅੱਜ ਦੀ ਜਿਹੜੀ ਸਾਡੀ ਮੇਨ ਮੰਗ ਹੈ ਤਿੰਨ ਮੰਗਾਂ ਨੇ।
ਮੈਂ ਜੀ ਕੁਲਵੰਤ ਸਿੰਘ ਮਾਨ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ। ਅੱਜ ਅਸੀਂ ਆਪਣੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਡਕੌਂਦਾ ਵੱਲੋਂ, ਜੋ ਸਰਕਾਰ ਨੇ ਝੋਨੇ ਦੇ ਸੀਜ਼ਨ ਵੇਲੇ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕਰੀਆਂ ਸੀ ਲੋਡਰ ਅਫਸਰਾਂ ਰਾਹੀਂ, DC ਸਾਹਿਬ ਵੱਲੋਂ ਡਿਊਟੀਆਂ ਲੱਗੀਆਂ ਸੀ ਵੀ ਪਰਾਲੀ ਨੂੰ ਅੱਗ ਨਹੀਂ ਲਾਉਣੀ। ਕਿਸਾਨਾਂ ਨੇ ਵੱਡੀ ਪੱਧਰ ਤੇ ਉਹਦਾ ਸਹਿਯੋਗ ਦਿੱਤਾ। ਅੱਗ ਬਹੁਤ ਘੱਟ ਲੱਗੀ ਹੈ, ਪਰ ਕਿਸਾਨਾਂ ਨੇ ਜਿੱਥੇ ਅੱਗ ਨਹੀਂ ਲਾਈ ਉੱਥੇ ਸੁੰਡੀ ਦਾ ਬਹੁਤ ਹਮਲਾ ਪੈ ਗਿਆ ਹੋ ਗਿਆ। ਸੁੰਡੀ ਦੇ ਹਮਲੇ ਨੂੰ ਲੈ ਕੇ ਸਰਕਾਰ ਕੋਲੇ ਅਸੀਂ ਅੱਜ ਮੰਗ ਪੱਤਰ ਦੇਣ ਆਏ ਸੀ, ਦਿੱਤਾ ਮੰਗ ਪੱਤਰ ਆਪਣੇ DC ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ। ਇਹਦੇ ਨਾਲ ਜਿਵੇਂ ਕਿਸਾਨਾਂ ਦੇ ਜਬਰੀ ਗੱਟੇ ਕੱਟੇ ਗਏ ਆ, ਕਾਟ ਕੱਟੀ ਗਈ ਆ, ਸਰਕਾਰ ਕਹਿੰਦੀ ਸੀ ਦਾਣਾ ਦਾਣਾ ਚੱਕਾਂਗੇ, ਉਹਦੇ ਸੰਬੰਧ ਵਿੱਚ ਅਤੇ ਇੱਕ ਜਿਹੜੇ ਪਰਾਲੀ ਵਾਲੇ ਪਰਚੇ ਕਿਸਾਨਾਂ ਤੇ ਧੂੰਏਂ ਵਾਲੇ ਪਰਚੇ ਸਰਕਾਰ ਨੇ ਪਾਏ ਆ, ਇਹਨਾਂ ਮੰਗਾਂ ਨੂੰ ਲੈ ਕੇ DC ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਬਰਨਾਲੇ। ਤੇ ਜਾਂ ਜਿਹੜੀਆਂ ਹੋਰ ਕਿਸਾਨਾਂ ਦੀਆਂ ਭਖਦੇ ਮੁੱਦੇ ਆ ਗਏ, ਜਿਵੇਂ ਕਿਸਾਨ ਬਾਰਡਰਾਂ ਤੇ ਬੈਠੇ ਆ, ਇੱਥੋਂ ਦੀ punjab ਤੇ ਹਰਿਆਣੇ ਦੀ ਸਰਕਾਰ ਤੇ ਸੈਂਟਰ ਸਰਕਾਰ ਜੋ ਕਿਸਾਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਇਸ ਕਰਕੇ ਸੰਯੁਕਤ ਮੋਰਚੇ ਦੀ ਜਿਹੜੀ ਕਾਲ ਆ ਉਹਨੂੰ ਕਿਸਾਨ ਉਡੀਕਦੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਖੇਤੀ ਕਾਨੂੰਨ ਸਰਕਾਰ ਕਿਸਾਨਾਂ ਨੇ ਰੱਦ ਕਰਾਏ ਸੀਗੇ, ਉਹ ਕਿਸੇ ਕਿਸੇ ਨਾਲ ਟੇਢੇ ਰੂਪ ਦੇ ਢੰਗ ਵਿੱਚ ਸਰਕਾਰ ਜਿਹੜੇ ਖੇਤੀ ਕਾਨੂੰਨ ਫਿਰ ਦੁਬਾਰੇ ਤਿੰਨ ਲਿਆ ਰਹੀ ਆ, ਜਿਹਦੇ ਨਾਲ ਕਿਸਾਨਾਂ ਦੀ ਵੱਡੀ ਪੱਧਰ ਤੇ ਲੁੱਟ ਹੋਣੀ ਆ। ਜਿਹੜੀ ਕਿਸਾਨਾਂ ਦੀ MSP ਉਹਨੇ ਖਤਮ ਹੋਣਾ, ਮੰਡੀਆਂ ਨੇ ਖਤਮ ਹੋਣਾ, ਕਾਰੋਬਾਰ ਖਤਮ ਹੋਣੇ, ਸੈਲਰ ਖਤਮ ਹੋਣੇ ਆ, ਬਾਜ਼ਾਰ ਸਾਰਾ ਕੁਛ ਉਹਨੇ ਵੱਡੇ ਮੌਲ ਇੱਥੇ ਆ ਜਾਣੇ ਆ। ਉਸ ਨੀਤੀ ਨੂੰ ਲੈ ਕੇ ਫਿਰ ਸੰਯੁਕਤ ਮੋਰਚੇ ਨੇ ਸਿਰ ਜੋੜੇ ਆ ਤੇ ਆਉਣ ਵਾਲੀ 23 ਤਰੀਕ ਨੂੰ ਫਿਰ ਦੁਬਾਰੇ ਜਿਹੜਾ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਪੂਰੇ ਭਾਰਤ ਵਿੱਚ ਲੋਕ ਫਿਰ ਇੱਕ ਆਪਣਾ ਸਿਰ ਜੋੜ ਕੇ ਹੰਭਲਾ ਮਾਰ ਰਹੇ ਆ। ਉਹਦੇ ਵਿੱਚ ਅਸੀਂ ਵੀ ਆਪਣੀ ਜਥੇਬੰਦੀ ਵੱਲੋਂ ਪੂਰੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੂਰੇ ਵੱਡੀ ਪੱਧਰ ਤੇ ਜਿੰਨਾ ਵੀ ਬਣਦਾ ਲੋਕਾਂ ਦੇ ਵਿੱਚ ਘਰ ਘਰ 'ਚ ਗੱਲ ਲਿਜਾਵਾਂਗੇ। ਅੱਜ ਜਿਹੜਾ ਸਾਡਾ ਮੇਨ ਜਥੇਬੰਦੀ ਵੱਲੋਂ ਪ੍ਰੋਗਰਾਮ ਆ, ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਆ। ਜਿਹੜੇ ਹੂਟਰ ਮਾਰਦੇ ਫਿਰਦੇ ਸੀ ਗੱਡੀਆਂ ਦੇ ਪਿੰਡਾਂ ਦੇ ਵਿੱਚ, ਇਹ ਆਪਣੇ DC ਸਾਹਿਬ ਤੋਂ ਲੈ ਕੇ ਸਾਰਾ ਮਾਲ ਅਧਿਕਾਰੀ ਵੀ ਕਿਸਾਨਾਂ ਨੂੰ ਅੱਗ ਨਾ ਲਾਓ, ਤੇ ਕਿਸਾਨਾਂ ਨੂੰ ਅੱਗ ਲਾਉਣ ਵੀ ਨਹੀਂ ਦਿੱਤੀ ਤੇ ਜਬਰੀ ਉਹਨਾਂ ਤੇ ਪਰਚੇ ਹੀ ਪਾਏ ਆ। ਤੇ ਅੱਜ ਸੁੰਡ ਦੇ ਨਾਲ ਤਬਾਹ ਹੋ ਗਈਆਂ ਫਸਲਾਂ ਆਪਣੇ ਏਰੀਏ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੇ ਵਿੱਚ ਬਹੁਤ ਥਾਈਂ ਕਿਸਾਨਾਂ ਨੇ ਜਿੱਥੇ DAP ਦੀ ਘਾਟ ਆ, ਘਾਟ ਦੇ ਹੋਣ ਦੇ ਬਾਵਜੂਦ ਵੀ ਕਿਸਾਨਾਂ ਨੇ ਦੁਬਾਰਾ ਜਿਹੜੀ ਕਣਕ ਉਹ ਬੀਜੀ ਆ। ਅਸੀਂ punjab ਸਰਕਾਰ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਕਿਸਾਨਾਂ ਨੂੰ ਜਿਹੜਾ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ।
ਸਾਹਿਬ ਸਿੰਘ ਬੜਬਰ, ਜ਼ਿਲ੍ਹਾ ਜਨਰਲ ਸਕੱਤਰ BKU Dakaunda. ਅੱਜ ਅਸੀਂ ਇਹਨਾਂ ਮੰਗਾਂ ਵਾਸਤੇ ਇਹ ਮੰਗ ਪੱਤਰ ਦੇ ਕੇ ਆਏ DC ਨੂੰ। ਮੰਗਾਂ ਨੇ ਸਾਡੀਆਂ ਵੀ ਜਿਹੜੀ ਸੁੰਡੀ ਦੇ ਨਾਲ ਨੁਕਸਾਨ ਹੋ ਰਿਹਾ ਕਣਕ ਦਾ, ਉਹਦੇ ਕਰਕੇ ਜਿਵੇਂ ਸਰਕਾਰ ਤੇ ਸੁਪਰੀਮ ਕੋਰਟ ਤੱਕ ਵੀ ਕਹਿੰਦੀ ਸੀ ਪ੍ਰਦੂਸ਼ਣ ਫੈਲਾ ਰਹੇ ਨੇ ਕਿਸਾਨ, ਵਿੱਚ ਹੀ ਵਾਹੁਣ, ਤੇ ਜਿਹੜੇ ਵਿੱਚ ਵਾਹੁਣ ਵੇਲੇ ਵੀ ਵਾਧੂ ਖਰਚਾ ਕੀਤਾ, ਹੁਣ ਉਹ ਤੋਂ ਬਾਅਦ ਸਪਰੇਹਾਂ ਤੇ ਵਾਧੂ ਖਰਚਾ ਕੀਤਾ ਤੇ ਹੁਣ ਦੁਬਾਰਾ ਬੀਜਣੀ ਪੈ ਰਹੀ ਹੈ। ਉਹ ਸਾਰਾ ਜਿਹੜਾ ਖਰਚਾ ਹੈ ਉਹਦੀ ਭਰਪਾਈ ਸਰਕਾਰ ਕਰੇ। ਇੱਕ ਤਾਂ ਸਾਡੀ ਮੇਨ ਮੰਗ ਇਹ ਹੈ। ਦੂਜੀ, ਜਿੰਨਾ ਵੀ ਕਿਸਾਨਾਂ ਨੇ ਪਰਾਲੀ ਨੂੰ ਅੱਗ ਲਾਈ ਹੈ ਉਹਨਾਂ ਉੱਤੇ ਕੇਸ ਦਰਜ ਹੋ ਰਹੇ ਨੇ, ਜੁਰਮਾਨੇ ਪਾਏ ਨੇ ਤੇ ਉਹਨਾਂ ਦੇ ਜਿਹੜਾ ਮਾਲ ਮਹਿਕਮਾ ਰਿਕਾਰਡ ਹੈ ਉਹਦੇ ਵਿੱਚ ਰੈੱਡ ਐਂਟਰੀਆਂ ਕੀਤੀਆਂ ਜਾ ਰਹੀਆਂ ਨੇ, ਉਹ ਸਾਰੀਆਂ ਰੱਦ ਕੀਤੀਆਂ ਜਾਣ, ਖਤਮ ਕੀਤੀਆਂ ਜਾਣ, ਇਹ ਮੰਗਾਂ। ਤੇ ਇੱਕ DAP ਜਿਹੜੀ ਖਾਦ ਦੀ ਪ੍ਰੋਬਲਮ ਆ ਰਹੀ ਹੈ ਉਹਨੂੰ ਹੱਲ ਕਰਨ ਵਾਸਤੇ ਤੇ ਇਹਨਾਂ ਵਾਸਤੇ ਇਹ ਅਸੀਂ DC ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ। ਤੇ ਉਹ ਤੋਂ
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਅਗਲਾ ਸੰਘਰਸ਼ ਕੀ ਕੀਤਾ ਜਾਵੇਗਾ?
ਅਗਲਾ ਸੰਘਰਸ਼ ਆਉਣ ਵਾਲੇ ਦਿਨਾਂ 'ਚ ਇੱਕ ਤਾਂ ਇਹ ਸੰਘਰਸ਼ ਅਸੀਂ ਹੋਰ ਵਧਾਵਾਂਗੇ, ਪਿੰਡਾਂ 'ਚ ਜਾਵਾਂਗੇ, ਕਿਸਾਨਾਂ ਨੂੰ ਪ੍ਰੇਰਿਤ ਕਰਾਂਗੇ ਕਿ ਆਉਣ ਸਾਹਮਣੇ ਆ ਕੇ, ਆਪਾਂ ਹੋਰ ਇਹਦੋਂ ਅਗਲਾ ਐਕਸ਼ਨ ਉਲੀਕਾਂਗੇ। ਵੈਸੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੇ ਵੱਲੋਂ ਜਿਹੜਾ ਹੁਣ ਕੇਂਦਰ ਸਰਕਾਰ ਨੇ ਇੱਕ ਖਰੜਾ ਭੇਜਿਆ ਸੂਬਿਆਂ ਨੂੰ, ਜਿਹੜੇ ਕਾਲੇ ਕਾਨੂੰਨ ਤਿੰਨ ਅਸੀਂ ਦਿੱਲੀ ਤੋਂ ਵਾਪਸ ਕਰਵਾ ਕੇ ਅਸੀਂ ਰੱਦ ਕਰਾ ਕੇ ਆਏ ਸੀ, ਉਹਨਾਂ ਨੂੰ ਨਵੇਂ ਢੰਗ ਦੇ ਨਾਲ ਉਹਨਾਂ ਨੇ ਸੂਬੇ ਸਰਕਾਰਾਂ ਨੂੰ ਭੇਜਤਾ ਵੀ ਇਹਦੇ ਹਿਸਾਬ ਨਾਲ ਨੀਤੀਆਂ ਬਣਾਓ, ਤੇ ਉਦੋਂ ਉਸ ਦੁਬਾਰਾ ਉਹ ਨਵੇਂ ਢੰਗ ਦੇ ਨਾਲ ਲਾਗੂ ਕਰਨ ਚਾਹੁੰਦੇ ਆ। ਉਹਦੇ ਸੰਬੰਧ ਸੰਯੁਕਤ ਕਿਸਾਨ ਮੋਰਚੇ ਵੱਲੋਂ 23 ਤਰੀਕ ਨੂੰ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕੁਆਟਰ ਉੱਤੇ ਵੱਡੇ ਧਰਨੇ ਦਿੱਤੇ ਜਾ ਰਹੇ ਨੇ। ਇੱਕ ਤਾਂ ਅਸੀਂ ਉਹਦੇ ਵਿੱਚ ਉਹਦੀ ਤਿਆਰੀ 'ਚ ਰੁੱਝਾਂਗੇ ਹੁਣ ਇਸ ਤੋਂ ਬਾਅਦ, ਤੇ ਜੋ ਵੀ ਸੰਯੁਕਤ ਮੋਰਚੇ ਵੱਲੋਂ ਜਿਹੜਾ ਸੱਦਾ ਆਊਗਾ, ਜਿਵੇਂ ਜਿਹੜੇ ਬਾਰਡਰਾਂ ਦੇ ਉੱਤੇ ਕਿਸਾਨ ਬੈਠੇ ਹੈ ਖਨੌਰੀ ਤੇ ਸ਼ੰਭੂ, ਉਹਨਾਂ ਬਾਰਡਰਾਂ ਉੱਤੇ ਕਿਸਾਨਾਂ ਉੱਤੇ ਜਿਹੜਾ ਜ਼ਬਰ ਹੋ ਰਿਹਾ ਉਹਦੇ ਖਿਲਾਫ ਕੋਈ ਸੰਘਰਸ਼ ਦਾ ਜੋ ਵੀ ਸੱਦਾ ਆਊਗਾ, 24 ਤਰੀਕ ਨੂੰ ਮੀਟਿੰਗ ਹੋ ਰਹੀ ਹੈ ਸੰਯੁਕਤ ਮੋਰਚੇ ਦੀ, ਉਹਦੇ ਅਨੁਸਾਰ ਅਸੀਂ ਅਗਲਾ ਸੰਘਰਸ਼ ਵਿੱਢਾਂਗੇ।